ਸਰ, ਨਾਮ ਦੱਸੋ ਆਪਣਾ ਪੂਰਾ।
ਐਸਆਈ ਗੁਰਬਚਨ ਸਿੰਘ, ਇੰਚਾਰਜ ਟ੍ਰੈਫਿਕ ਪੁਲਿਸ ਰਾਜਪੁਰਾ ਜੀ। ਸ੍ਰੀ ਮਾਨ ਐਸਐਸਪੀ ਸਾਹਿਬ ਪਟਿਆਲਾ ਸਰਦਾਰ ਨਾਨਕ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਅਤੇ ਸ੍ਰੀ ਅਸ਼ੂ ਰਾਮ ਜੀ ਜੀ ਡੀਐਸਪੀ ਟ੍ਰੈਫਿਕ ਪਟਿਆਲਾ ਜੀ ਦੀ ਅਗਵਾਈ ਹੇਠ ਅਸੀਂ ਲਗਾਤਾਰ ਪਿਛਲੇ ਸਮੇਂ ਤੋਂ ਸਕੂਲਾਂ ਵਿੱਚ ਜਾ ਕੇ ਜੀ ਸੈਮੀਨਾਰ ਲਗਾ ਰਹੇ ਸੀਗੇ ਤੇ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਵੀ ਅਸੀਂ ਮੈਸੇਜ ਦਿੱਤੇ ਆ ਤੇ ਬੱਚਿਆਂ ਨੂੰ ਵੀ ਜਾ ਕੇ ਸਕੂਲਾਂ 'ਚ, ਸਾਰੇ ਸਕੂਲਾਂ 'ਚ, ਵੱਖ-ਵੱਖ ਸਕੂਲਾਂ 'ਚ ਜਾ ਕੇ ਸਮਝਾਇਆ ਕਿ ਵੀ ਜਿਹੜਾ ਵੀ ਬੱਚਾ ਅੰਡਰ ਏਜ ਕਿ ਉਹ ਅੱਜ ਵਹੀਕਲ ਕੋਈ ਨਹੀਂ ਚਲਾਊਗਾ, ਜੇ ਚਲਾਏਗਾ ਤਾਂ ਪੰਜਾਹ ਸੀਸੀ ਥੱਲੇ ਇਲੈਕਟ੍ਰੀਕਲ ਵਹੀਕਲ ਹੋਣਾ ਚਾਹੀਦਾ। ਲੇਕਿਨ ਜਦੋਂ ਸਾਡੇ ਕਹਿਣ ਦੇ ਮੁਤਾਬਕ ਵੀ ਅਸੀਂ ਕੋਈ ਕਿਸੇ ਦਾ ਚਲਾਨ ਨਹੀਂ ਸੀ ਕਰਨਾ ਚਾਹੁੰਦੇ, ਅਸੀਂ ਕਹਿੰਦੇ ਸੀ ਵੀ ਚਲੋ ਪਹਿਲਾਂ ਸਾਰਿਆਂ ਨੂੰ ਸਾਡੇ ਮਾਨਯੋਗ ਏਡੀਜੀਪੀ ਟ੍ਰੈਫਿਕ ਪੰਜਾਬ ਅ, ਸ੍ਰੀ ਅਮਨਦੀਪ ਸਿੰਘ ਰਾਏ ਜੀ ਸਾਹਿਬ ਵੱਲੋਂ ਵੀ ਸਾਨੂੰ ਹੁਕਮ ਸੀਗਾ ਕਿ ਤੁਸੀਂ ਜਾ ਕੇ ਬੱਚਿਆਂ ਨੂੰ ਅਵੇਅਰਨੈਸ ਦਿਓ ਕਿ ਉਹ ਅੰਡਰ ਏਜ ਨਾ ਚਲਾਉਣ, ਲੇਕਿਨ ਜਿਹੜੇ ਬੱਚੇ ਆ ਉਹ ਨਹੀਂ ਮੁੜੇ, ਜਿਸ ਤੇ ਅੱਜ ਅਸੀਂ ਬ- ਅੱਜ ਮੁਗਲ ਸਕੂਲ ਦੇ ਨੇੜੇ ਆ ਕੇ ਜੇ ਅਸੀਂ ਅੰਡਰਏਜ ਬੱਚਿਆਂ ਨੂੰ ਚੈੱਕ ਕੀਤਾ, ਜਿਨ੍ਹਾਂ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਸੀਗਾ ਔਰ ਐਕਟਿਵਾ ਸੌ ਸੀ ਸੌ ਸੀਸੀ ਇੰਜਨ ਦੇ ਚਲਾਉਂਦੇ ਪਾਏ ਗਏ, ਵੱਡੇ ਵਹੀਕਲ ਚਲਾਉਂਦੇ ਪਾਏ ਗਏ, ਉਹਨਾਂ ਦੇ ਅੱਜ ਸਾਡੇ ਵੱਲੋਂ ਚਲਾਨ ਕੀਤੇ ਗਏ ਨੇ ਜੀ। ਤੇ ਅੱਗੇ ਤੋਂ ਵੀ ਇਹ ਮੁਹਿੰਮ ਲਗਾਤਾਰ ਰਾਜਪੁਰਾ ਵਿਖੇ ਵੱਖ-ਵੱਖ ਸਕੂਲਾਂ 'ਚ ਜਾ ਕੇ ਜਾਰੀ ਰਹੇਗੀ।
ਕਿੰਨੇ ਕੁ ਚਲਾਨ ਕੱਟੇ ਸਰ?
ਅੱਜ ਅਸੀਂ ਪੰਜ ਚਲਾਨ ਕਰਤੇ ਨੇ ਜੀ, ਜਿਹਦੇ 'ਚ ਦੋ ਬਾਉਂਡ ਨੇ। ਤੇ ਅੱਗੇ ਤੋਂ ਜਿਹੜੇ ਜੀ ਹੁਣ ਅੱਗੇ ਛੁ- ਛੁੱਟੀ ਹੋਣੀ ਹੈ ਸਕੂਲ 'ਚ, ਇਹ ਜਿਹੜੇ ਸਕੂਲ ਦੇ ਬ- ਬ- ਅਲੱਗ ਸਕੂਲ ਦੇ ਸੀ, ਸਕਾਲਰ ਦੇ ਸਕੂਲ ਦੇ ਸੀਗੇ, ਇੱਕ ਭਾਈ ਦਇਆ ਸਿੰਘ ਸਕੂਲ ਦੇ ਸੀਗੇ ਇਹ ਬੱਚੇ। ਹੁਣ ਮੁਗਲ ਸਕੂਲ ਦੇ ਅੱਗੇ ਖੜ੍ਹੇ ਆ, ਇਹ ਇੱਥੋਂ ਹੁਣ ਛੁੱਟੀ ਹੋਣ ਤੇ ਅਸੀਂ ਹੋਰ ਵਹੀਕਲ, ਉਹਨਾਂ ਵਹੀਕਲਾਂ ਦੇ ਵੀ ਸਾਡੇ ਵੱਲੋਂ ਚਲਾਨ ਕੀਤੇ ਜਾਣਗੇ ਜੋ ਅੰਡਰੇਜ ਪਾਏ ਗਏ।
ਜਿੱਦਾਂ ਹੋਰ ਸਕੂਲ ਹੈ, ਉੱਥੇ ਵੀ ਜਾ ਕੇ ਕਰੋਗੇ ਇਹ?
ਹਾਂਜੀ, ਅਸੀਂ ਲਗਾਤਾਰ ਸਕੂਲ ਟਾਈਮ ਤੇ ਜੀ ਜਿਹੜੀ ਸਾਡੇ ਮ, ਇੰਚਾਰਜ ਟ੍ਰੈਫਿਕ ਰਾਜਪੁਰਾ ਸਮੇਤ ਸਾਰੀ ਟੀਮ ਜਿਹੜੀ ਆ ਉਹ ਵੱਖ ਵੱਖ ਸਕੂਲਾਂ 'ਚ ਜਾ ਕੇ ਚੈਕਿੰਗ ਕਰਕੇ ਜਿਹੜੇ ਵੀ ਅੰਡਰਏਜ ਬੱਚੇ ਪਾਏ ਗਏ ਉਹਨਾਂ ਦੇ ਚਲਾਨ ਕੀਤੇ ਜਾਣਗੇ ਜੀ। ਤੇ ਅਸੀਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੇਰੈਂਟਸ ਨੂੰ ਇਹੀ ਅਪੀਲ ਕਰਦੇ ਹਾਂ, ਬੱਚਿਆਂ ਦੇ ਮਾਤਾ ਪਿਤਾ ਨੂੰ ਔਰ ਬੱਚਿਆਂ ਨੂੰ, ਕਿ ਕੋਈ ਚਲਾਨ ਦੇ ਜੁਰਮਾਨਾ ਬਹੁਤ ਭਾਰੀ ਜੁਰਮਾਨਾ ਹੈ। ਇਸ ਤੋਂ ਬਚਣ ਲਈ ਵੀ ਤੁਸੀਂ ਜਿਹੜਾ ਹੈ ਕਿ ਉਹ ਇਲੈਕਟ੍ਰਿਕ ਵਹੀਕਲ ਦਾ ਜਾਂ ਪੰਜਾਹ ਸੀਸੀ ਤੋਂ ਥੱਲੇ ਇੰਜਨ ਦਾ ਉਹਦੀ ਵਰਤੋਂ 'ਚ ਲਿਆ ਜਾਵੇ ਤਾਂ ਤੁਸੀਂ ਇਹ ਵਹੀਕਲ ਨਾ ਚਲਾਓ।
ਠੀਕ ਹੈ।